ਆਹ ਹੁਣ ਗੁਰਾਇਆਂ ਪੁਲਿਸ ਨੇ ਚਾਰ ਚੱਕਲੇ ਹੋਰ ਬੀਤੇ ਕੱਲ ਗੁਰਾਇਆਂ ਪੁਲਿਸ ਵੱਲੋਂ ਇਲਾਕੇ ਵਿੱਚ ਲੁੱਟਖੋਹਾਂ ਕਰਨ ਵਾਲੇ ਗਰੋਹ ਦੇ ਚਾਰ ਮੈਂਬਰਾਂ ਨੂੰ ਹਥਿਆਰਾਂ ਤੇ ਦੋ ਮੋਟਰਸਾਈਕਲ ਪਿਸਤੌਲ ਸਣੇ ਕਾਬੂ ਕਰਨ ਦਾ ਸਮਾਚਾਰ ਮਿਲਿਆ ਹੈ ਇਸ ਬੰਦੀ ਗੱਲਬਾਤ ਬਥੇਰੇ ਜਾਣਕਾਰੀ ਦਿੰਦੇ ਆ ਡੀਐਸਪੀ ਸਰਵਨ ਸਿੰਘ ਬਲਪੁਲਿਸ ਕਪਤਾਨ ਫਲੋਰ ਨੇ ਦੱਸਿਆ ਕਿ ਮਾਨਯੋਗ ਐਸਐਸਪੀ ਜਲੰਧਰ ਹਰਵਿੰਦਰ ਸਿੰਘ ਵਿਰਕ ਪੀਪੀਐਸ ਦੀਆਂ ਹਦਾਇਤਾਂ ਮੁਤਾਬਕ ਪੁਲਿਸ ਥਾਣਾ ਗੁਰਾਇਆਂ ਦੇ ਸਬ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਨੂੰ ਗੋਪਤ ਸੂਚਨਾ ਦੇ ਆਧਾਰ ਤੇ ਆਪਣੀ ਪੁਲਿਸ ਪਾਰਟੀ ਸਣੇ ਨਜ਼ਦੀਕ ਪਿੰਡ ਸੰਗਟੇਸੀਆਂ ਇਥੇ ਛਾਪਾ ਮਾਰਿਆ ਕੰਜੂਗਿੰਦਰ ਉਰਫ ਸੰਨੀ ਨੂੰ ਮੁੱਖ ਤੌਰ ਤੇ ਕਾਬੂ ਕੀਤਾ ਉਸ ਕੁਸ਼ਕਿਸ ਦੌਰਾਨ ਇਸਦੇ ਤਿੰਨ ਸਾਥੀ ਹੋਰ ਕਾਬੂ ਕੀਤੇ ਗਏ ਜਿਨ੍ਹਾਂ ਕੋਲ ਤਿੰਨ ਦਾਤਰ ਦੋ ਮੋਟਰਸਾਈਕਲ ਤੇ ਕਈ ਮੋਬਾਈਲ ਇੱਕ ਬੱਤੀ ਬੋਰ ਦਾ ਪਿਸਤੌਲ ਤੇ ਇੱਕ ਘਟਾਉਣਾ ਪਿਸਤੌਲ ਨਾਲ ਚਾਰ ਜਿੰਦਾ ਕਾਰਤੂਸ ਅਤੇ ਇੱਕ ਚੱਲਿਆ ਹੋਇਆ ਕਾਰਤੂਸ ਮਰੇ ਡੀਐਸਪੀ ਬਾਲ ਨੇ ਦੱਸਿਆ ਕਿ ਇਹਨਾਂ ਤੇ ਪਹਿਲਾਂ ਵੀ ਵੱਖ-ਵੱਖ ਥਾਣੇ ਵਿੱਚ ਲੁੱਟਖੋਹਾਂ ਦੇ 19 ਮਗਧਮਿੰਦਰ ਚਣ ਤੇ ਪਿਛਲੇ ਦਿਨੀ ਜੇਲ੍ਹ ਤੋਂ ਜ਼ਮਾਨਤ ਤੋਂ ਪਹਾਰ ਆਏ ਹਨ ਤੇ ਇਹਨਾਂ ਨੇ ਆਪਣਾ ਨਵਾਂ ਗੈਂਗ ਬਣਾਇਆ। ਇਹਨਾਂ ਇਲਾਕੇ ਵਿੱਚ ਮਨੀ ਚੈਂਜਰ ਅਤੇ ਪੈਟਰੋਲ ਪੰਪ ਲੁੱਟਣੇ ਸਨ ਅਤੇ ਇਹਨਾਂ ਨੇ 25 ਵਾਰ ਦਾ ਤਾਨੂ ਅੰਜਾਮ ਦਿੱਤਾ ਹੈ ਜਿਨ੍ਹਾਂ ਚ ਨੂਰ ਮਹਿਲ, ਬਿਲਗਾ ਫਲੋਰ ਅਤੇ ਸ਼ਾਹਕੋਟ ਆਦੀ ਇਲਾਕੇ ਸ਼ਾਮਲ ਹਨ। ਇਹਨਾਂ ਦਾ ਮੁਖ ਸਰਗਣਾ ਸਨ ਯੂਰਫ ਜਗਿੰਦਰ ਵਾਸੀ ਸੰਗਟੇਸੀਆ ਥਾਣਾ ਗੁਰਾਇਆ ਜ਼ਿਕਰਯੋਗ ਹੈ ਕਿ ਇਹ ਨੌਜਵਾਨ ਸਪਾਰੀ ਲੈ ਕੇ ਮਾਰਕੁੱਟ ਵੀ ਕਰਦੇ ਸਨ। ਸਪਾਰੀ ਲੈ ਕੇ ਮਾਰਕੁੱਟ ਦੇ ਮਾਮਲੇ ਦਰਜ ਹਨ ਤੇ ਇਹਨਾਂ ਨੂੰ ਮਾੜਯੋਗ ਅਦਾਲਤ ਵਿੱਚ ਪੇਸ਼ ਕਰ ਉਪਰਕ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਉਹ ਹੋਰ ਪੁਸ਼ਟੀ ਕੀਤੀ ਜਾਵੇਗੀ ਦਿਖਾਉਂਦੇ ਹਾਂ ਪੂਰੀ ਖ਼ਬਰ ਇਸ ਵੀਡੀਓ ਦੇ ਅੰਦਰ। ਗੈਂਗੜਾ ਹੋਇਆ ਦੀ ਇਸ ਬੋਲ ਗੜੇ ਵਿਕਾਸ ਰੋਣਗੋਪੀ श्री ਸਰਵਿੰਦਰ ਸਿੰਘ ਵਿਰਕ ਐਸਐਸਪੀ ਜੰਦਰ ਦੇ ਹਾਤੀਜੀ ਵੱਲੋਂ ਮਾਰੇ ਅੰਸਰਾਂ ਤੇ ਨਸ਼ਾ ਰੋਦ ਚਲਾਈ ਗਈ ਮਹਿਮ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸਕੰਦਰ ਸਿੰਘ ਐਸਐਚਓ ਗਰਾਹਾ ਅਤੇ ਉਸਦੀ ਟੀਮ ਐਸਐਸਏ ਸਰਿੰਦਰ ਮੋਹ ਨੇ ਕਾਰਵਾਈ ਕਰਦਿਆਂ ਹੋਇਆਂ ਪਿੰਡ ਸੰਘਟੇਸੀਆਂ ਉਹਦਾ ਜਿਹੜਾ ਮੇਨ ਦੋਸ਼ੀ ਸੀ ਸਨੀ ਉਸ ਨੂੰ ਉਸ ਦੇ ਘਰ ਤੇ ਰੇਡ ਕਰਕੇ ਤੇ ਵਿਉਂਤਬੰਦੀ ਢੰਗ ਨਾਲ ਜਿਹੜੇ ਮਾੜੇ ਅਨਸਰ ਸੀ ਲੁੱਟਾਂ ਖੋਹਾਂ ਕਰਦੇ ਸਨ ਉਹਨਾਂ ਦਾ ਗੈਂਗ ਜਿਹੜਾ ਸੀ ਉਹਨਾਂ ਨੇ ਜੇਲ੍ਹ ਚੋਂ ਆ ਕੇ ਤਾਜ਼ਾ ਗੈਂਗ ਜਿਹੜਾ ਸੀ ਆਪਰੇਟ ਕੀਤਾ ਸੀ ਤੇ ਉਸ ਨੂੰ ਉਸ ਵਿੱਚ ਉਸ ਨੂੰ ਬੂਸਟ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਜਿਨ੍ਹਾਂ ਪਾਸੋਂ ਇੱਕ ਪਿਸਟਲ ਬਤੀਬੋਰ ਇੱਕ ਖੜਾਉਣਾ ਪਿਸਤੌਲ ਦੋ ਮੋਟਰਸਾਈਕਲ ਚੋਰੀ ਦੇ ਤਿੰਨ ਦਾਤਰ ਇਹ ਸਾਰਾ ਜਿਹੜਾ ਇਹਨਾਂ ਨੂੰ ਬਰਾਮਦ ਕੀਤਾ ਗਿਆ ਇਹਨਾਂ ਇਸ ਵਿੱਚ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜੇ ਮੌਕੇ ਤੇ ਫੌਰੀ ੌਰਤ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਜਾਂਦਾ ਤੇ ਇਹਨਾਂ ਦੀ ਅੱਗੇ ਵਿਉਂਤਬੰਦੀ ਸੀ ਇਹਨਾਂ ਨੇ ਲੋਕਲ ਮਨੀ ਚੇਂਜਰ ਅਤੇ ਪੈਟਰੋਲ ਪੰਪ ਜਿਹੜੇ ਸੀ ਲੋਕਲ ਏਰੀਆ ਦੇ ਵਿੱਚ ਘੁੰਮਣੇ ਸੀ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਜਿਹੜੀਆਂ ਵਾਰਦਾਤਾਂ ਟਰੇਸ ਕੀਤੀਆਂ ਇਹਨਾਂ ਕੋਲੋਂ 25 ਦੇ ਕਰੀਬ ਵਾਰਦਾਤਾਂ ਜਿਹੜੀਆਂ ਨੇ ਨੂਰਮਹਿਲ ਬਿਲਗਾ ਸਲੌਰ ਸ਼ਾਹਕੋਟ ਦੇ ਵਿੱਚ ਕੀਤੀਆਂ ਨੇ ਇਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇੱਕ ਤਾਜੀ ਵਾਰਦਾਤ ਜਿਹੜੀ ਆ ਉਹ ਸਫਾਰੀ ਲੈ ਕੇ ਤੇ ਕਰਤਾਰਪੁਰ ਦੇ ਵਿੱਚ ਇੱਕ ਬੰਦੇ ਨੂੰ ਬੁਰੀ ਤਰ੍ਹਾਂ ਸ਼ਾਰਪ ਵੈਪਨ ਨਾਲ ਵੱਢਿਆ ਹੈਗਾ ਉੱਥੇ ਵੀ ਰੀਸੈਂਟਲੀ 307 ਦੀ ਐਫਆਈਆਰ ਦਰਜ ਕੀਤੀ ਗਈ ਹੈਗੀ ਆ ਉਹ ਬਿੱਲਾ ਨਾ ਦਾ ਇੱਕ ਵਿਅਕਤੀ ਸੀ ਜਿਸਨੂੰ ਪੈਸੇ ਦੇ ਕੇ ਇਹਨਾਂ ਨੂੰ ਸਫਾਰੀ ਦਿੱਤੀ ਸੀ ਉਹਦੇ ਤੇ ਵੱਖਰਾ ਮਕਦਮਾ ਜਿਹੜਾ ਕਰਤਾਰਪੁਰ ਦਰਜ ਹੋਇਆ ਇਸ ਤੋਂ ਇਲਾਵਾ ਇਹ 302 ਦੇ ਵਿੱਚ 2023 ਦੇ ਵਿੱਚ ਇਹਨਾਂ ਨੇ ਕਤਲ ਕੀਤਾ ਸੀ ਚਮਕੌਰ ਸਿੰਘ ਦਾ ਉਹਦੇ ਵਿੱਚ ਵੀ ਇਹ ਘੋੜੇ ਸਨ ਉਹਦੇ ਵਿੱਚ ਵੀ ਇਹਨਾਂ ਦੀ ਵੱਖਰੇ ਤੌਰ ਤੇ ਰੈਸਟ ਪਾਈ ਜਾਵੇਗੀ ਇਸ ਤੋਂ ਦੋ ਮੁਕਦਮੇ ਸਕੀਨ ਜੁਰਮ ਦੇ ਇਹਨਾਂ ਨੇ ਇੱਕ ਗੁਰਾਇਆਂ ਦੇ ਵਿੱਚ ਤੇ ਇੱਕ ਫਲੋਰ ਦੇ ਵਿੱਚ ਦੁਕਾਨ ਲੁੱਟੀ ਸੀ ਉਹਦੇ ਵਿੱਚ ਵੀ ਇਹ ਘੋੜੇ ਸਨ ਉਹਨਾਂ ਵਿੱਚ ਵੀ ਇਹਨਾਂ ਦੀ ਰੈਸਟ ਪਾਈ ਜਾਵੇਗੀ ਸਰ ਇਹ ਕਿੰਨੇ ਪਰਚੇ ਇਹਨਾਂ ਦੇ ਦਰਜ ਨੇ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਜਾਵੇ ਤੇ ਇਹਨਾਂ ਤੇ 19 ਮੁਕਦਮੇ ਜਿਹੜੇ ਨੇ ਵੱਖ-ਵੱਖ ਥਾਣਿਆਂ ਦੇ ਵਿੱਚ 19 ਮੁਕਦਮੇ ਦਰਜ ਨੇ ਤੇ ਇਹ ਜੇਲ੍ਹ ਦੇ ਵਿੱਚੋਂ ਥੋੜਾ ਸਮਾਂ ਪਹਿਲਾਂ ਇਹ ਜ਼ਮਾਨਤ ਤੇ ਆਏ ਨੇ ਤੇ ਆ ਕੇ ਇਹਨਾਂ ਨੇ ਇੱਕ ਗੈਂਗ ਅਪਰੇਟ ਕੀਤਾ ਨਵਾਂ ਗੈਂਗ ਬਣਾਇਆ ਆਪਣਾ ਉਹਦੇ ਵਿੱਚ ਇਹ ਵਾਰਦਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਭ ਬੇਸਿਕਲੀ ਇਹ ਸਪਾਹੀ ਕਿਰਨ ਇਹ ਕੀ ਕਰਦੇ ਸੀ ਪੈਸੇ ਲੈ ਕੇ ਇਹਨਾਂ ਦਾ ਬੇਸ ਇਹ ਸਫਾਰੀ ਲੈ ਕੇ ਵੀ ਸੱਟਾਂ ਮਾਰਦੇ ਨੇ ਕਤਲ ਕਰਦੇ ਨੇ ਇਸ ਤੋਂ ਇਲਾਵਾ ਇਹ ਜਿਹੜਾ ਰਾਹੀਰ ਆ ਉਹਨਾਂ ਨੂੰ ਲੁੱਟਣਾ ਪਲੱਸ ਆਪਣਾ ਪਲਾਨ ਕਰਕੇ ਜਿਹੜੀ ਇਹਦੀ ਨਵੀਂ ਪਲੈਨਿੰਗ ਸੀ ਜਿਹੜਾ ਕਿ ਇਹ ਅਸੀਂ ਗੈਂਗ ਜਿਹੜਾ ਇਹਨੂੰ ਬੂਸਟ ਕੀਤਾ ਹੈਗਾ ਇਹਦੇ ਵਿੱਚ ਇਹਨਾਂ ਨੇ ਲੋਕਲ ਤੇ ਆਲੇ-ਦੁਆਲੇ ਦੇ ਥਾਣਿਆਂ ਦੇ ਵਿੱਚ ਇਹ ਵਾਰਦਾਤਾਂ ਕਰਨੀਆਂ ਸੀ ਮਨੀ ਚੇਂਜਰ ਵਗੈਰਾ ਲੁਕ ਰੇ ਸਨ ਇਹਨਾਂ ਦਾ ਮੇਨ ਕੋਲ ਇਹ ਇਹਨਾਂ ਦਾ ਜਿਹੜਾ ਜਗਿੰਦਰ ਸਣੀ ਹੈ ਇਹਨਾਂ ਦਾ ਮੇਨ ਜਿਹੜਾ ਹੈਗਾ ਉਹ ਇਹਨਾਂ ਦਾ ਸਰਗਣਾ ਹੈਗਾ ਉਹਦੇ ਨਾਲੇ ਕੰਮ ਕਰਦੇ ਨੇ ਹੁਣ ਅਸੀਂ ਇਹ 6 ਦੋਸ਼ੀਆਂ ਤੇ ਐਫ ਆਈ ਆਰ ਦਰਜ ਕੀਤੀ ਗਈ ਆ 4 ਦੋਸ਼ੀ ਅਸੀਂ ਇਸ ਦੇ ਵਿੱਚ ਅਰੈਸਟ ਕਰ ਲਏ ਨੇ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਵਾਰਦਾਤ ਕਰਨ ਦੇ ਕੀ ਇਹਨਾਂ ਦਾ ਅੱਗੇ ਮਨਸੂਬੇ ਸਨ ਤੇ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਉਹ ਕਲੀਅਰ ਕੀਤੀਆਂ ਜਾਣਗੀਆਂ ਨਹੀਂ ਵਾਰਦਾਤਾਂ ਤੋਂ ਇਲਾਵਾ ਸਰ ਵੀ ਇਹਨਾਂ ਨੂੰ ਕੋਈ ਕਰੰਸੀ ਵੀ ਬਰਾਮਦ ਹੋਈ ਹੈ ਇਹਨੂੰ ਨਹੀਂ ਹਲੇ ਕੋਈ ਇਹੋ ਜੀ ਕਰੰਸੀ ਇਹਨਾਂ ਕੋਲ ਨਹੀਂ ਹੋਈ ਇਹਨਾਂ ਕੋਲ ਸਿਰ ਵੈਪਨ ਤੇ ਜਿਹੜੇ ਇਹਨਾਂ ਕੋਲ ਮੋਟਰਸਾਈਕਲਾਂ ਚੋਰੀ ਦੇ ਜਾਂ ਜਿਹੜੇ ਸ਼ਾਰਪ ਹਥਿਆਰ ਵਰਤਦੇ ਸਨ ਉਹ ਬਰਾਮਦ ਕੀਤੇ ਗਏ ਆ ਵੈਪਨ ਕਿੱਥੋਂ ਲੈ ਕੇ ਆਏ ਸੀ ਬਰਾਦਾਤ ਗੱਲ ਇਹ ਵੈਪਨ ਜਿਹੜੇ ਅਦਰ ਸਟੇਟ ਤੋਂ ਲੈ ਕੇ ਆਏ ਆ ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋਲ ਜਿਹੜੇ ਇਹ ਪਿਸਟਲ ਹੈਗਾ ਇੱਥੇ ਚਾਰ ਜਿਹੜੇ ਉਹ ਜਿੰਦਾ ਕਾਰਤੂਸ ਹੈਗੇ ਨੇ ਪਰ ਉਹ ਨਹੀਂ ਤੇ ਇੱਕ ਜਿਹੜਾ ਕਾਰਤੂਸ ਹੈਗਾ ਜਿਹੜਾ ਚੱਲਿਆ ਹੋਇਆ ਜਿਹੜਾ ਕਿ ਇਹਨਾਂ ਨੇ ਟੈਸਟ ਕੀਤਾ ਸੀ ਵੀ ਵੈਪਨ ਠੀਕ ਚੱਲਦਾ ਕਿੰਨੇ ਚ ਸਵਾਰੀ ਕਿਨੇ ਲਈ ਸੀ ਜਿਹੜਾ ਗਰਾਰ ਤੋਂ ਲਈ ਉਹ ਵੀ ਕੋਈ ਕੰਪਨੀ ਹੋਈ ਜਾਂ ਨਾ ਕੁਝ ਉਹ ਅਸੀਂ ਉਹਦੇ ਤੇ ਉਹਦੇ ਤੇ ਫੋਰੀ ਤੌਰ ਤੇ ਅਸੀਂ ਜਦੋਂ ਪੋਸਟਰ ਮਾੜ ਲਵਾਂਗੇ ਤੇ ਅ ਅੱਗੇ ਤੁਹਾਨੂੰ ਇਹਦੇ ਬਾਰੇ ਅਸੀਂ ਚ ਦੱਸਾਂਗੇ ਸਾਰਾ ਵੀ ਕਿ ਇਹ ਸਵਾਰੀ ਲਈ ਸੀ ਕਿੰਨੇ ਪੈਸੇ ਲਈ ਸੀ ਸਾਰਾ ਕੁਲੀ ਜੀ ਦੱਸਿਆ ਕਿ ਪਹਿਲਾਂ ਵੀ ਜੇਹੜਾ ਜੋ ਹੋ ਗਿਆ ਇਹਨੇ ਤਾਂ ਸਵਾਰੀ ਲੈ ਕੇ ਕਲਿੱਕ ਕਰਦੇ ਨੇ ਹਰਾ ਵੀ ਇਹਨਾਂ ਨੂੰ ਗ੍ਰਾਮ ਹੋਇਆ ਕਿਸੇ ਕੈਨ ਨਾਲ ਜੁਟੇ ਦੇ ਕਿਸ ਇਹਨਾਂ ਦਾ ਮੈਂ ਦੱਸਣਾ ਚਾਹੁੰਦਾ ਕਿ ਇਹ ਜੇਲ੍ਹ ਚੋਂ ਆਏ ਨੇ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ ਇਹ ਛੇ ਬੰਦਿਆਂ ਨੇ ਇਹਨਾਂ ਦਾ ਆਪਣਾ ਗੈਂਗ ਜਿਹੜਾ ਸੀ ਉਹਨੂੰ ਖੁਦ ਬਣਾਇਆ ਸੀ ਇਹ ਕਿਸੇ ਹੋਰ ਫਰਦਰ ਗੈਂਗ ਕਿਸੇ ਨਾਲ ਸੰਬੰਧ ਨਹੀਂ ਸੀ ਰੱਖਦੇ ਸੀ ਬਟ ਇਹ ਗੈਂਗ ਇਹ ਤੇ ਲੱਗਦਾ ਜੀ ਕੰਮ ਕਰ ਕੀ ਹੈਗਾ ਪਿਸ਼ੋਕਰ ਕੀ ਹੈਗਾ ਇਹਨਾਂ ਦੇ ਵਿੱਚ ਪਿਸ਼ੋਕਰ ਇਹਨਾਂ ਦੀ ਮਾੜੀ ਹੈ ਜੀ ਇਹਨਾਂ ਤੇ ਆਲਰੇਡੀ ਜਿਹੜੀਆਂ ਲੁੱਟੋਖੋਆਂ ਦੀਆਂ ਤੇ ਲੜਾਈ ਦੀਆਂ ਐਫਆਈਆ ਰਾਂ ਦਰਜ ਨੇ ਉਸ ਸੰਬੰਧ ਵਿੱਚ ਕਤਲ ਦੇ ਨਾਲ ਸੰਬੰਧਤ ਹੈਗੀਆਂ ਉਹਦੇ ਵਿੱਚ ਇਹ ਅਗੇ ਆਲਰੇਡੀ ਜੇਲ੍ਹ ਤੋਂ ਸਜ਼ਾ ਪੂਕਤ ਕੇ ਆਈ ਹੋਈ